ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਆਪਾਂ ਧੌਲੇ ਤੋਂ ਕਵਰ ਕਰਨ ਲੱਗੇ ਹਾਂ ਜੀ। ਦੋ ਤੁਹਾਨੂੰ ਬੈੜਾਂ ਦਿਖਾਵਾਂਗੇ, ਦੋਨੇ ਵਧੀਆ ਵਾਜਬ ਰੇਟ ਦੇ ਵਿੱਚ ਹੋਣਗੀਆਂ। ਇੱਕ ਤੁਹਾਨੂੰ ਜਰਸੀ ਦਿਖਾ ਦੇਂਗੇ, ਇੱਕ ਦਿਖਾ ਦੇਂਗੇ HF। ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ?
ਹਾਂਜੀ ਵੀਰ ਜੀ, ਵਧੀਆ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
9872753610।
ਪਿੰਡ ਆਪਣਾ ਜੀ?
ਧੌਲਾ ਜੀ, ਜ਼ਿਲ੍ਹਾ ਬਰਨਾਲਾ।
ਨੇੜੇ ਆਪਾਂ ਨੂੰ?
ਨੇੜੇ ਤਵਾ ਹੀ ਪੈ ਜਾਂਦਾ, ਇੱਧਰ ਬਰਨਾਲਾ ਹੀ ਪੈ ਜਾਂਦਾ ਜੀ।
ਓਕੇ ਜੀ, ਜਿਹੜਾ ਮਾਨਸਾ ਨੂੰ ਬਰਨਾਲੇ ਤੋਂ ਰੋਡ ਜਾਂਦਾ, ਉਹ ਉੱਪਰ ਆਪਣਾ ਜਮਾ ਘਰ ਆ ਗਿਆ ਹਨਾ।
ਹਾਂਜੀ। ਹਾਂਜੀ, ਉਹ ਤੇ ਘਰ ਆ ਜੀ।
ਓਕੇ, ਤੇ ਵਪਾਰ ਦੇ ਕੰਮ ਆ ਗਿਆ ਹਨਾ।
ਹਾਂਜੀ ਵੀਰੇ।
ਓਕੇ, ਅੱਜ ਫਿਰ ਦੋ ਦਿਖਾ ਰਹੇ ਆ ਬਾਈ?
ਹਾਂਜੀ ਬਾਈ, ਦੋ ਬਹਿਣਾ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਜਰਸੀ ਦੇਖੀ ਜਾਂਦੇ ਬਾਈ, ਕਦੋਂ ਸੂਈ ਹੈ?
ਇਹ ਬਾਈ ਰਾਤ ਸੂਈ ਆ।
ਰਾਤ ਸੂਪੀ।
ਹਾਂਜੀ।
ਤੇ ਕੀ ਆ ਗਿਆ ਜੀ ਮਗਰ?
ਇਹਦੇ ਮਗਰ ਵੀਰੇ ਬੱਚਾ।
ਬੱਚਾ ਆ ਗਿਆ।
ਹਾਂਜੀ।
ਤੇ ਸੂਆ ਬਾਈ ਕਿਹੜਾ ਸੂਈ ਹੈ?
ਸੂਆ ਵੀਰੇ ਦੂਜਾ ਇਹ।
ਦੂਜਾ ਸੂਆ ਸੂਪੀ।
ਹਾਂਜੀ।
ਕਿੰਨੀ ਕੁ ਦੁੱਧ ਦੀ ਆਪਾਂ ਉਮੀਦ ਲਾ ਸਕਦੇ
ਦੁੱਧ ਬਾਈ ਪਹਿਲੇ ਸੂਏ ਨੇ 15 ਕਿਲੋ ਦੁੱਧ ਕੱਢਿਆ।
ਐਤਕੀ?
ਐਤਕੀ 16 ਕਿਲੋ ਮੰਨ ਕੇ ਲੈ ਗਏ ਵੀ ਪਲੱਸ ਹੀ ਦੇਊਗੀ ਉਦੋਂ ਬਾਅਦ।
ਪਲੱਸ ਹੀ ਦੇਊਗੀ ਜਾਇਜ਼ ਗੱਲਾਂ ਤੁਹਾਡੇ।
ਹਾਂ।
ਖੋਲੋ ਜੀ, ਲਿਆਓ ਇਹਦਾ ਤੋਰਾ ਕਰਾ ਦਈਏ ਚੈੱਕ। ਚੰਗੀ ਆ ਗਈ ਜੀ, ਬਾਕੀ ਰੇਹ ਨਾਲ ਦੂਜਾ ਸੂਆ ਤੇ ਜਰਸੀ ਚੰਗੇ weight ਵਾਲੀ ਆ ਗਈ, ਠੀਕ ਆ ਜੀ। ਆ ਦੇਖੋ ਫੇਸ ਦੀ ਕੁਆਲਿਟੀ ਕਰੋ ਇੱਕ ਨੰਬਰ ਚੈੱਕ, ਠੀਕ ਆ ਜੀ। ਆਹ ਦੇਖੋ ਜੀ, ਥਣ ਭਾਂਡੇ ਦੀ ਸਾਫ਼ ਤੇ ਸੁਥਰੀ। ਮੋੜ ਲਿਓ ਜੀ। ਆਹ ਦੇਖੋ ਸਾਫ਼ ਸੁਥਰੀ ਆਪਾਂ ਇਹਨੂੰ ਕਹਿ ਸਕਦੇ ਹਾਂ। ਬਾਕੀ ਦੀ ਗੱਲ ਤੁਸੀਂ ਆਉਣਾ ਆਪਦੀ ਤਸੱਲੀ ਕਰਕੇ ਪਸ਼ੂ ਲੈ ਕੇ ਜਾਣਾ। ਕਿੰਨੇ ਕੁ ਪੈਸੇ ਆ ਬਾਈ ਇਹਦੇ?
ਇਹਦਾ ਮੁੱਲ ਹੈਗਾ ਭਾਈ 62,000 ਰੁਪਏ।
ਧਾਰਾਂ ਧੂਰਾਂ ਤੁਹਾਨੂੰ ਮਾਰ ਕੇ ਦਿਖਾ ਦਿੰਦੇ। ਆਹ ਦੇਖੋ ਜੀ, ਬਾਕੀ ਦੀ ਗੱਲ ਭਾਵੇਂ ਤੁਸੀਂ ਆ ਕੇ ਤਸੱਲੀ ਨਾਲ ਖਰੀਦ ਕੇ ਲੈ ਜਾਓ, ਤਾਂ ਵੀ ਕੋਈ ਚੱਕਰ ਵਾਲੀ ਗੱਲ ਤਾਂ ਹੈ ਹੀ ਨਹੀਂ। ਪਸਮਾਈ ਪਸਮੂਈ ਕੁਛ ਨਹੀਂ, ਕੋਈ ਨਿਆਣਾ ਨਹੀਂ ਪਾਇਆ ਤੇ ਬੰਦਾ ਧਾਰਾਂ ਮਾਰਨ ਵਾਲਾ ਲੱਗਦਾ ਥੋੜਾ ਜਿਹਾ ਮੈਨੂੰ ਅਣਜਾਣ ਹੀ ਆ। ਓਕੇ ਆ ਨਾ ਵੀਰੇ, ਧਾਰਾਂ ਧੂਰਾਂ ਇਦਾਂ।
ਹਾਂਜੀ ਬਾਈ।
ਤੇ ਕੀ ਮੁੱਲ ਕਰਿਆ ਸੀ ਇਹਦਾ?
ਇਹਦਾ 62,000 ਰੁਪਏ ਵੀਰੇ।
ਮਾਨਦਾਨ ਹੋ ਜੂ ਜਮਾਂ ਬਾਈ ਦਾ ਜਾਇਜ਼ ਰੇਟ ਆ, ਬਸ ਉਹੀ 1000 2000 ਵਾਲਾ ਮਾਰਜਨ ਆ ਹਨਾ।
ਮਾਨਤਾਨ ਹੋਊ ਵੀਰੇ। ਹਾਂਜੀ ਵੀਰੇ, ਹਾਂਜੀ ਹਾਂਜੀ।
ਤੇ ਜਿਹੜੀ ਹੁਣ 2 ਨੰਬਰ ਤੇ ਆਪਾਂ ਦੇਖੀ ਜਾਂਦੇ ਆ,
ਹਾਂਜੀ, ਇਹ ਵੀਰੇ ਦੂਜਾ ਸੂਆ ਸੂਈ ਆ।
ਦੂਜਾ ਸੂਆ ਸੂਪੀ।
ਹਾਂਜੀ।
ਕਿੰਨੇ ਕੁ ਦਿਨ ਇਹਨੂੰ?
ਇਹਦੇ ਨੇ ਚੌਥਾ ਦਿਨ ਆ ਵੀਰੇ ਅੱਜ ਸੂਈ ਨੂੰ।
ਚੌਥਾ ਦਿਨ ਹੋ ਗਿਆ। ਤੇ ਕਿੰਨਾ ਕੁ ਰੈਡੀ ਕਿੰਨਾ
ਹਾਂਜੀ। ਰੈੜਾ ਜਮਾ ਕੰਡੇ ਵਾਲਾ 12 ਕਿਲੋ ਦੁੱਧ ਆ ਬਈ ਇਹਦੇ।
ਹੁਣ, ਤੇ ਕਿੰਨਾ ਕੁ ਦੇ ਦੂ ਬਾਈ?
ਹਾਂਜੀ। 15 ਕਿਲੋ ਦੁੱਧ ਦੇ ਦੂ ਬਈ ਬੱਚੀ।
ਮਗਰ ਫਿਰ ਬੱਚਾ
ਮਗਰ ਇਹਦੇ ਬੱਚਾ ਵੀਰੇ।
ਤੇ ਨਾੜੂ ਨਾਲ ਹੀ ਹੈ ਨਾ ਬੱਚੇ ਦੇ।
ਹਾਂਜੀ ਹਾਂਜੀ।
ਖੋਲੋ ਜੀ, ਤੋਰਾ ਕਰਾ ਕੇ ਚੈੱਕ। ਥਣ ਭਾਂਡੇ ਦੀ ਪੂਰੀ ਸਾਫ ਸੁਥਰੀ। ਮੁੱਲ ਪੁੱਛਾਂਗੇ ਇਹਦਾ ਵੀ, ਪਹਿਲਾਂ ਆਪਾਂ ਤੁਹਾਨੂੰ ਤੋਰਾ ਕਰਾ ਦਈਏ ਚੈੱਕ। HF ਚ ਆ ਗਈ ਜੀ। ਆਹ ਦੇਖੋ ਫੇਸ ਦੀ ਕੁਆਲਿਟੀ ਇੱਕ ਨੰਬਰ। ਆਹ ਦੇਖੋ ਥਣ ਭਾਂਡੇ ਦੀ ਸਾਫ ਸੁਥਰੀ। ਦੁਪਹਿਰ ਆਪਾਂ 12 ਕੁ ਵਜੇ ਵੀਡੀਓ ਬਣਾ ਰਹੇ ਹਾਂ, ਉਸ ਹਿਸਾਬ ਨਾਲ ਜੱਜਮੈਂਟ ਕਰਿਓ। 11:30 ਸੌਰੀ, 20 ਤਰੀਕ 9ਵਾਂ ਮਹੀਨਾ ਤੇ 2025 ਦੇ ਦੁਪਹਿਰ ਆਪਾਂ 12 ਤੋਂ ਪਹਿਲਾਂ ਦੀ ਵੀਡੀਓ ਹੈ ਇਹ, ਉਸ ਹਿਸਾਬ ਨਾਲ ਲੇਵਿਆਂ ਦੀ ਜੱਜਮੈਂਟ ਕਰ ਲਿਓ। ਇਹਦਾ ਕੀ ਰੇਟ ਆ ਗਿਆ ਫਿਰ ਵੀਰ?
ਇਹਦਾ ਬਈ 52,000 ਰੁਪਏ।
50 ਤੇ 2 52। ਧਾਰਾਂ ਇਹਦੀਆਂ ਹੀ ਮਾਰਦੇ ਆ ਫਿਰ?
ਹਾਂਜੀ। ਧਾਰਾਂ ਇਹਦੀਆਂ ਹੀ ਮਾਰ ਦਾਂਗੇ ਬਾਈ।
ਮਾਰ ਦਿਓ ਜੀ। ਆਹ ਦੇਖੋ ਜੀ, ਧਾਰਾ ਧੂਰਾ ਕਰੋ ਚੈੱਕ।
ਥੱਲੇ ਦਾ 100 ਨੰਬਰ ਹੀ ਆ।
ਹਾਂਜੀ ਵੀਰੇ, 100 ਦੀ 100 ਨੰਬਰ।
52 ਤੇ 62।
ਹਾਂਜੀ ਵੀਰ, 52। ਹਾਂਜੀ।
ਨੰਬਰ ਫੇਰ ਬੋਲ ਦਿਓ ਜੀ।
98727 53610। ਹਾਂਜੀ ਵੀਰ, ਜ਼ਿਲ੍ਹਾ ਬਰਨਾਲਾ ਜੀ।
53610, ਪਿੰਡ ਧੌਲਾ ਜੀ, ਤਹਿਸੀਲ ਤਪਾ, ਨੇੜੇ ਤਪਾ ਮੰਡੀ ਦੇ ਤੇ ਬਰਨਾਲੇ ਦੇ ਪਿੰਡ ਆ ਜੀ।
ਹਾਂਜੀ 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 ਵੀਰੇ।
ਧੰਨਵਾਦ ਜੀ।